ਪ੍ਰੇਮ ਲਾਲ।
ਕੀ ਕਾਰਨ ਆ ਤੁਸੀਂ ਇੱਥੇ ਆਏ ਆ, ਇਕੱਠੇ ਹੋਏ ਆ?
ਡੀਪੂ ਇੱਥੇ ਆ ਜਾਵੇ ਪਿੰਡ।
ਕਿਉਂ ਆ ਜਾਵੇ?
ਇਹ ਵਜ੍ਹਾ ਆ, ਇਹ ਧੱਕਾ ਕਰਦਾ ਹਰੇਕ ਨਾਲ, ਮੂਹਰੇ ਆਕੜਦਾ ਆ, ਦਾਣੇ ਪੂਰੇ ਨਹੀਂ ਸਾਨੂੰ ਮਿਲਦੇ। ਇਹ ਕਹਿੰਦਾ ਕਦੇ ਮਸ਼ੀਨ ਖਰਾਬ ਹੋ ਗਈ ਆ, ਕਦੇ ਕਹਿੰਦਾ ਕੋਈ ਲੈ ਗਿਆ ਆ। ਇਹ ਕਿੰਨੀ ਵਾਰੀ ਦਾਣੇ ਸਾਡੇ ਖਾਦੇ ਆ।
ਕੀ ਪਰਚੀ ਦਾ ਕੀ ਮਾਮਲਾ ਹੈ? ਕਹਿੰਦੇ ਪਰਚੀ
ਪਾੜ ਕੇ ਸੱਟ ਦਿੰਦਾ ਇਹ। ਜੇ ਉਹਨੂੰ ਪੁੱਛੀਏ ਪਰਚੀ ਦਿਖਾ ਲਾ, ਪਰਚੀ ਡੁਪਲੀਕੇਟ ਦੇਈ ਜਾਂਦਾ ਆਪਣੇ ਕੋਲ ਬਣਾ ਕੇ, ਅਸਲੀ ਪਰਚੀ ਨਹੀਂ ਦਿੰਦਾ ਸਾਨੂੰ ਇਹ।
ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਤੇ ਇੱਕ ਬੰਦੇ ਨੂੰ ਦਾਣੇ ਦਿੰਦਾ ਆ, ਦੋ ਬੰਦੇ ਦੇ ਦਾਣੇ ਖਾਈ ਜਾਂਦਾ ਉਹ। ਇੱਕ ਬੰਦੇ ਦੇ ਕਹਿੰਦਾ 15 ਕਿੱਲੋ, ਜੋ ਦੋ ਜੋਖੀ ਦੇ ਆ ਉਹ 12-13 ਕਿੱਲੋ ਨਿਕਲਦੇ ਆ। ਕੀ ਖਾਣਾ ਹੈ ਉਹਦੇ ਵਿੱਚੋਂ ਦੱਸੋ? ਕੀ ਘਰ ਨੂੰ ਲੈ ਕੇ ਆਵਾਂਗੇ ਪਿਆਈ ਦੇ ਵਿੱਚੋਂ? 10 ਕਿੱਲੋ ਪਏ ਪੱਲੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਡਿਪੂ ਕਹਿੰਦੇ ਇੱਥੇ ਆ ਜਾਵੇ, ਸਾਨੂੰ ਇਹੀ ਖੁਸ਼ੀ ਆ, ਇਹੀ ਆ।
ਠੀਕ। ਹਾਂਜੀ, ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਭਾਜੀ ਬਲਵਿੰਦਰ ਸਿੰਘ ਆ।
ਕੀ ਕਾਰਨ ਇਕੱਠੇ ਹੋਏ ਹੋ ਤੁਸੀਂ ਇੱਥੇ?
ਕਾਰਨ ਭਾਜੀ ਇਕੱਠੇ ਹੋਏ ਆ ਕਿ ਸਾਨੂੰ ਪਿੰਡ ਵਾਲਿਆਂ ਨੂੰ ਗੋਨਪੁਰ ਪਹਿਲਾਂ ਜਾਣ ਦੇ ਵਿੱਚ ਬਹੁਤ ਦਿੱਕਤ ਹੁੰਦੀ ਸੀਗੀ, ਸਮੇਂ ਸਿਰ ਸਪਲਾਈ ਨਹੀਂ ਹੁੰਦੀ ਸੀਗੀ। ਪਿੰਡ ਵਾਲਿਆਂ ਦੇ ਇਹ ਕਹਿਣਾ ਕਿ ਜਿਹੜਾ ਉਹ ਪਰਚੀ ਦਿੰਦਾ ਸੀਗਾ, ਪਰਚੀ ਕੰਪਿਊਟਰ ਰਾਹੀਂ ਦਿੰਦਾ ਸੀਗਾ, ਹੱਥੀਂ ਕੱਟ ਕੇ ਦਿੰਦਾ ਸੀਗਾ। ਜਿੰਨੇ ਵੀ ਮੈਂਬਰ ਸੀਗੇ, ਮੈਂਬਰਾਂ ਦੇ ਵਿੱਚੋਂ ਜਾਣੀ ਕਿ ਪੂਰੇ ਮੈਂਬਰਾਂ ਦੇ ਕਣਕ ਦਿੰਦਾ, ਬਹੁਤ ਜ਼ਿਆਦਾ ਪਰੇਸ਼ਾਨੀ ਸੀਗੀ। ਇਸ ਕਰਕੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਉਹਦੇ ਨਾਲ ਸਪਲਾਈ ਮਨਵੀਰ ਸਿੰਘ ਨਾਲ ਤੋੜ ਕੇ ਪਿੰਡ ਦਾਦੂਵਾਲ ਦੀ ਸਪਲਾਈ ਨੰਗਲ ਖੁਰਦ ਨੂੰ ਲਵਾਈ ਅਸੀਂ। ਠੀਕ ਹੈ ਜੀ। ਉਹ ਬੰਦੇ ਬਹੁਤ ਇਮਾਨਦਾਰ ਹੋਏ, ਇਸ ਕਰਕੇ ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਪਿੰਡ ਵਿੱਚ ਆ ਕੇ ਪਰਚੀ ਕੱਟਾਂਗੇ, ਪਿੰਡ ਵਿੱਚ ਦਾਣੇ ਦੇਵਾਂਗੇ। ਇਸ ਕਰਕੇ ਸਾਡਾ ਸਾਰਾ ਪਿੰਡ ਸਾਡੇ ਨਾਲ ਆ। ਠੀਕ ਹੈ ਜੀ।
ਇਸ ਸੰਬੰਧੀ ਕਿਸੇ ਨੂੰ ਤੁਸੀਂ ਸ਼ਿਕਾਇਤ ਕੀਤੀ ਹੈ?
ਇਸ ਸੰਬੰਧੀ ਹਾਂਜੀ, ਅਸੀਂ ਸ਼ਿਕਾਇਤ ਕੀਤੀ ਸੀਗੀ ਡਿਸਟ੍ਰਿਕਟ hoshiarpur DSFP madam ਉਹਨਾਂ ਨੂੰ। ਉਹਨੇ ਸਾਡੇ ਪਿੰਡ ਦੇ ਵਿੱਚ ਇਹ ਜੋ ਮਤਾ ਹੈਗਾ ਸਾਡੇ ਪਿੰਡ ਦੇ ਵਿੱਚ ਪਾਸ ਕਰ ਦਿੱਤਾ। ਆਲਰੇਡੀ ਸਾਡੇ ਪਿੰਡ ਨੂੰ ਸਪਲਾਈ ਲੱਗ ਗਈ ਆ, ਅਸੀਂ KYC ਵੀ ਸ਼ੁਰੂ ਕਰਵਾ ਦਿੱਤੀ ਆ। ਕੁਛ ਕੇ ਸ਼ਰਾਰਤੀ ਅਨਸਰਾਂ ਨੇ ਰਲ ਮਿਲ ਕੇ ਸਾਡੇ ਪਿੰਡ ਦੇ ਜੋ ਪਿੰਡ ਦੇ ਖਿਲਾਫ ਜਾਣੀ ਕਿ ਘਰ ਜਾ ਜਾ ਕੇ ਉਹ dipu holder ਨੇ ਸਾਡੇ ਪਿੰਡ ਦੇ ਖਿਲਾਫ ਭੜਕਾਉਂਦਾ। ਇਸ ਕਰਕੇ ਅਸੀਂ ਉਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਚਾਹੁੰਦੇ ਆ ਕਿ ਇੱਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ ਅਤੇ ਪਿੰਡ ਦਾ ਜੋ ਵੀ ਆ ਪਿੰਡ ਦਾ ਸਹਿਯੋਗ ਦਿੱਤਾ ਜਾਵੇ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਪਿੰਡ ਵਾਲੇ ਦੇ ਮੁਤਾਬਕ ਹੀ ਹੋਇਆ ਜਾਵੇ ਸਾਰਾ ਕੁਛ। ਸਾਰੇ ਪਿੰਡ ਦੇ ਸਾਰਾ ਨਗਰ ਸਾਡੇ ਨਾਲ ਖੁਸ਼ ਆ।
ਇੱਥੇ ਇਕੱਠੇ ਹੋਏ ਹੋ, ਕੀ ਕਾਰਨ ਆ ਸਰਪੰਚ ਸਾਹਿਬ?
ਭਾਜੀ, ਇਹ ਸਾਡੇ ਪਿੰਡ ਦਾ ਮਾਮਲਾ ਸੀਗਾ। ਪਿਛਲੇ ਕਾਫੀ ਟਾਈਮ ਤੋਂ ਜਿਹੜਾ ਦਾਣੇ ਵੰਡਣ ਦਾ ਸਿਸਟਮ ਸੀ ਉਹ ਬੜਾ ਖਰਾਬ ਸੀਗਾ। ਵਾਰ-ਵਾਰ ਲੋਕ ਗੇੜੇ ਲਾਉਂਦੇ ਸੀਗੇ। ਫਿਰ ਕੀ ਇੱਕ ਮੇਨ ਕਾਰਨ ਇਹਦਾ ਇਹ ਆ ਸਾਡਾ ਵੀ ਜਿਹੜੀ ਕੰਪਿਊਟਰਾਈਜ਼ਡ ਪਰਚੀ ਨਿਕਲਦੀ ਸੀ, ਜਿਹਦੇ ਉੱਪਰ ਓਰੀਜਨਲ ਵਿੱਚ ਦਾਣੇ ਲਿਖੇ ਹੁੰਦੇ ਸੀ ਬੰਦੇ ਨੂੰ ਕਿੰਨੇ ਮਿਲਣੇ ਆ, ਉਸ ਪਰਚੀ ਨੂੰ ਕੱਟ ਪਾੜ ਕੇ ਉਹਦੀ ਥਾਂ 'ਤੇ ਹੱਥ ਨਾਲ ਲਿਖ ਕੇ ਦੇ ਦਿੱਤੀ ਜਾਂਦੀ ਸੀ ਪਰਚੀ। ਜਿੰਨਾ ਇਸ ਖਪਤਕਾਰ ਨੂੰ ਇੰਨਾ ਹੀ ਨਹੀਂ ਪਤਾ ਲੱਗਦਾ ਵੀ ਮੈਨੂੰ ਦਾਣੇ ਮਿਲਣੇ ਕਿੰਨੇ ਆ, ਮੇਰੇ ਦਾਣੇ ਬਣਦੇ ਕਿੰਨੇ ਆ। ਠੀਕ ਹੈ ਜੀ। ਫਿਰ ਕੁਛ ਬੰਦਿਆਂ ਦੇ ਇੱਦਾਂ ਦੇ ਆ, ਜਿਹੜੇ ਬੰਦੇ ਬਾਹਰ ਗਏ ਉਹ ਆ ਜਾਂ ਇੱਧਰ ਹੀ ਆ ਦਿਹਾੜੀਦਾਰ, ਉਹਨਾਂ ਨੂੰ ਕਹਿ ਦਿੱਤਾ ਵੀ ਸਾਡਾ ਨਾਂ ਨਹੀਂ ਤੁਹਾਡਾ ਨਾਂ ਨਹੀਂ ਚੜ੍ਹਿਆ ਹੈਗਾ, ਉਹਨਾਂ ਦੇ ਦਾਣੇ ਖਾਈ ਜਾਣੇ ਭਾਜੀ ਆਪ।
ਠੀਕ ਹੈ, ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਫਿਰ ਆਪਾਂ ਇਹ ਉਪਰਾਲਾ ਕੀਤਾ। ਫਿਰ ਆਪਾਂ ਪਹਿਲਾਂ ਤਾਂ ਇਹ ਸ਼ਿਕਾਇਤ ਕੀਤੀ।
ਨਹੀਂ, ਤੁਹਾਨੂੰ ਸਰਪੰਚ ਵਾ ਤੁਸੀਂ, ਤੁਹਾਨੂੰ ਕੋਈ ਆਈ ਸ਼ਿਕਾਇਤ? ਕਿੰਨੇ ਪਿੰਡ ਦੇ ਕਿੰਨੇ ਲੋਕਾਂ ਦੀਆਂ ਸ਼ਿਕਾਇਤਾਂ ਆਈਆਂ?
ਆ ਜੀ ਤੁਹਾਡੇ ਸਾਹਮਣੇ ਆ, ਜਿੰਨੇ ਵੀ ਲੋਕ ਆ, ਇਹਨਾਂ ਸਾਰਿਆਂ ਦੀ ਇਹੀ ਸ਼ਿਕਾਇਤਾਂ ਆ ਵੀ ਸਾਨੂੰ ਦਾਣੇ ਘੱਟ ਮਿਲਦੇ ਆ ਅਤੇ ਇਹਦੀ ਜਿਹੜੀ ਸਪਲਾਈ ਆ ਸਾਡੇ ਪਿੰਡ ਨੂੰ ਦਿੱਤੀ ਜਾਵੇ। ਭਾਜੀ, ਉਹ ਪਰਚੀਆਂ ਦਾ ਮਾਮਲਾ ਸੀ ਅਤੇ ਫਿਰ ਇਕੱਲੇ ਇਕੱਲੇ ਘਰ ਦੀ ਸ਼ਿਕਾਇਤ ਆਈ, ਇਕੱਲੇ ਇਕੱਲੇ ਘਰ ਦੀ ਸ਼ਿਕਾਇਤ ਆਈ, ਇਕੱਲਾ ਇਕੱਲਾ ਬੰਦਾ ਮੇਰੇ ਕੋਲ ਆਉਣ ਲੱਗਾ। ਫਿਰ ਉਸ ਤੋਂ ਬਾਅਦ ਆਪਾਂ ਇਹ ਮਤਾ ਆਪਾਂ ਪਵਾਇਆ ਵੀ ਸਾਡੇ ਪਿੰਡ 'ਚ ਸਪਲਾਈ ਆਪਾਂ ਕਿਸੇ ਹੋਰ dipu holder ਨੂੰ ਦੇ ਦੇਣੀ ਆ, ਜਿਹੜਾ ਇਮਾਨਦਾਰੀ ਨਾਲ ਸਾਡੇ ਪਿੰਡ 'ਚ ਦਾਣੇ ਵੰਡੇ।
ਠੀਕ ਹੈ, okay.
We at GNA University see potential in everyone and everything around us. We drive innovation and entrepreneurship. We groom competent global citizens to affect positive change around them.